ਸਰਪੰਚੀ ਆਪ ਲੜੀ ਕਿ ਲੋਕਾਂ ਨੇ ਧੱਕੇ ਨਾਲ ਲੜਾਤੀ?
ਭਾਜੀ ਕੀ ਹੋਇਆ ਵੀ ਕੋਈ ਨਾ ਜਿਹੜੇ ਸੀਗੇ, ਚਲੋ ਹੁਣ ਤਾਂ ਇੱਕ ਵਾਰੀ ਮੋਹ ਮੁਹੱਬਤ ਫੇਰ ਉਵੇਂ ਹੀ ਆ, ਬੜੇ ਪਾਵਰਫੁੱਲ ਬੰਦੇ ਸੀ ਵੀ ਜਿਵੇਂ 18 ਸਾਲ ਤੋਂ ਸਿੰਚਾਈ ਮੰਤਰੀ ਦੇ ਪੀਏ ਸੀ, 15 ਸਾਲ ਤੋਂ ਸਰਪੰਚ ਸੀਗੇ, ਤੇ ਉਹਨਾਂ ਦੇ ਆਪੋਜ਼ਿਟ ਕੋਈ ਕਾਗਜ਼ ਹੀ ਨਹੀਂ ਭਰਦਾ ਸੀ।
ਡਰਦਾ ਮਾਰੇ ਵੀ ਜਾਂ ਜਿੱਤ ਹੀ ਜਾਣਾ ਇਹਨਾਂ ਨੇ।
ਹਾਂ, ਇੱਕ ਥੋੜਾ ਜਿਹਾ ਉਹ ਉਹਨਾਂ ਦਾ ਸ਼ੋਭਾ ਸੀਗੀ ਵੀ ਪਰਚੇ ਪੁਰਚੇ ਵਧੀਆ ਕਰਾਉਂਦੇ ਆ, ਜ਼ਿਆਦੇ ਕਰਾਉਂਦੇ।
ਵਧੀਆ ਕਰਾਉਂਦੇ, ਉਹ ਜਿੱਥੇ ਹੀ ਗਏ ਪਰਚੇ ਕਰਾਏ ਉਹਨਾਂ ਨੇ।
ਉਹ ਇੱਕ ਪਿੰਡ ਵਾਲੇ ਕਹਿੰਦੇ, ਮੈਨੂੰ ਹੁਣ ਵੀ ਯਾਦ ਆ, ਆਪਣੇ ਗੁਆਂਢੀ ਵੀ ਆ ਤੇ ਵੱਡੇ ਬਾਈ ਵੀ, ਚਲੋ ਬਾਈ ਕਰਮਜੀਤ ਸਿੰਘ SHO retire ਹੋਏ ਹੁਣ, SI retire ਹੋਏ। ਉਹ ਕਹਿੰਦੇ ਯਾਰ ਬੰਦਾ ਉਹ ਚਾਹੀਦਾ ਵੀ ਜਿਹੜਾ ਖੜਨ ਵਾਲਾ ਹੋਵੇ। ਅਸੀਂ 4 ਬੰਦਿਆਂ ਦੇ ਕਾਗਜ਼ ਭਰੇ ਸੀਗੇ, ਉਹਨੇ ਬਾਕੀਆਂ ਦੇ ਰੱਦ ਕਰਾਤੇ। ਜਦੋਂ ਸਰਕਾਰਾਂ ਹੋਣ ਤਾਂ ਕਰਦੇ ਸਾਰਾ ਕੁਝ, ਬਾਕੀਆਂ ਦੇ ਰੱਦ ਕਰਾਤੇ, ਮੇਰੇ ਰਹਿ ਗਏ ਰੱਬ ਵੱਲੋਂ ਹੀ।
ਅੱਛਾ।
ਮੇਰੇ ਰਹਿ ਕਿਵੇਂ ਗਏ ਵੀ ਮੈਨੂੰ ਕੋਈ ਚਸਕਾ ਹੀ ਨਹੀਂ ਸੀਗਾ ਇਹਦਾ। ਮੈਂ ਬਾਅਦ ਚ ਗੀਤ 'ਚ ਵੀ ਲਿਖਿਆ ਵੀ ਪਿੰਡੋਂ ਲਈ ਸਰਪੰਚੀ ਆਪਾਂ ਜਾਣ ਉੱਤੇ ਖੇਡ, ਉਂਝ ਬਹੁਤੇ ਨਹੀਂ ਸਿਆਸਤਾਂ ਦੇ ਚਾਅ ਜੱਟ ਨੂੰ, ਵੱਡੇ ਖੱਬੀ ਖਾਨ ਦੀ ਲਵਾਈ ਕੰਡ ਪਾਤਸ਼ਾਹ ਨੇ, ਉਂਝ ਪੁੱਠੇ ਸਿੱਧੇ ਆਉਂਦੇ ਨਹੀਂ ਸੀ ਦਾ ਜੱਟ ਨੂੰ। ਤੇ ਗਰਮੀ ਬੜੀ ਸੀ ਭਾਜੀ, ਗਰਮੀ ਬੜੀ ਸੀ ਤੇ ਅਸੀਂ ਨਾ ਜੁਲਾਈ ਜੂਨ, ਹਾਂ ਜੁਲਾਈ ਦੀ ਗੱਲ ਹੋਊਗੀ, ਤੇ ਅਸੀਂ ਨਾ ਕਾਗਜ਼ ਕੂਗਜ਼ ਫਾਈਲ ਪੂਰੀ ਕਰਾ ਕੇ, ਪਰ ਹੋਇਆ ਕਿ ਜਿਹੜਾ ਕੰਮ ਜਾਈਏ ਮੈਨੂੰ ਅੱਗੋਂ ਹੋ ਕੇ ਮਿਲੇ ਰੱਬ ਵੱਲੋਂ। ਚੁੱਲ੍ਹਾ ਟੈਕਸ ਲੈਣ ਗਏ ਅੱਗੋਂ ਹੋ ਕੇ, ਜਿਹੜਾ ਥਾਣਿਓਂ NOC ਅੱਗੋਂ ਹੋ ਕੇ, ਹੋਰ ਚੀਜ਼ਾਂ, ਵਕੀਲ ਵੀ ਜਾਂਦੇ ਨੂੰ ਵਿਹਲਾ ਬੈਠਾ ਉਹਦਾ ਆਪ ਹੀ ਭਰੀਏ। <laughs>